ਪੰਜਾਬ ਜਿਹੜਾ ਹੈ, ਬੀਇੰਗ ਅ ਬਾਰਡਰ ਸਟੇਟ, ਅਸੀਂ ਲੜਾਈ ਲੜ ਰਹੇ ਹਾਂ। ਸਾਡੇ ਤੁਸੀਂ ਦੇਖ ਰਹੇ ਹੋਵੋਗੇ, ਅੱਜ ਮੈਂ ਦੇਖ ਰਿਹਾ ਸੀ ਹੁਣ ਕਿ ਗੁਰਦਾਸਪੁਰ, ਅੰਮ੍ਰਿਤਸਰ ਬਹੁਤ ਜਗ੍ਹਾ ਬਲੈਕਆਊਟਸ ਦੇ ਜਿਹੜੇ ਹੈ ਉਹ ਜਿਹੜੇ ਆਰਡਰਸ ਅਸੀਂ, ਜੋ ਜੋ ਭਾਰਤੀ ਸੈਨਾ ਕਹਿ ਰਹੀ ਹੈ, ਜੋ ਜੋ ਕੇਂਦਰੀ ਹੋਮ ਮਿਨਿਸਟਰੀ ਕਹਿ ਰਹੀ ਹੈ, ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਠੀਕ ਉਸੇ ਮੌਕੇ ਦੇ ਉੱਤੇ ਸਾਡੇ ਨਾਲ ਇੰਨਾ ਵੱਡਾ ਧੱਕਾ ਜਿਹੜਾ ਹੈ, ਪਾਣੀ ਖੋਹਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਸਵੇਰੇ ਸਵੇਰੇ।
ਕਿ ਐਦਾਂ ਦੀ ਕਿਹੜੀ ਐਮਰਜੈਂਸੀ ਆ ਗਈ ਹਰਿਆਣੇ 'ਚ? ਤੁਸੀਂ ਕੋਈ ਦੇਖੀ ਹੈ ਕੋਈ ਇਦਾਂ ਦੀ ਫਿਲਮ, ਕੋਈ ਵੀਡੀਓ, ਕੋਈ ਹਰਿਆਣੇ ਤੋਂ ਕੋਈ ਖਬਰ ਕਿ ਹਰਿਆਣੇ ਦੇ ਵਿੱਚ ਪਾਣੀ ਦਾ ਕਾਲ ਪੈ ਗਿਆ ਹੋਵੇ? ਦੇਖੀ ਹੈ? ਇੱਕ ਪਾਸੇ ਪੰਜਾਬ ਪਾਕਿਸਤਾਨ ਦੇ ਨਾਲ ਲੜਾਈ ਲੜ ਰਿਹਾ ਸਾਡਾ ਦੇਸ਼, ਅਸੀਂ ਪਾਕਿਸਤਾਨ ਦੇ ਖਿਲਾਫ ਲੜਾਈ ਲੜ ਰਹੇ ਹਾਂ, ਰੈੱਡ ਅਲਰਟ ਹੈ ਪੰਜਾਬ ਦੇ ਵਿੱਚ, ਤੇ ਦੂਜੇ ਪਾਸੇ ਪੰਜਾਬ ਤੋਂ ਪਾਣੀ ਖੋਹਣ ਆ ਗਏ।
ਅੱਜ ਤੁਹਾਨੂੰ ਪਤਾ ਹੈ ਕਿ ਪਿਛਲੇ 22 ਅਪ੍ਰੈਲ ਤੋਂ ਬਾਅਦ ਪਹਿਲਗਾਮ 'ਚ ਜੋ ਦਰਿੰਦਗੀ ਭਰਿਆ ਅਟੈਕ ਹੋਇਆ, ਉਸ ਤੋਂ ਬਾਅਦ ਪੂਰੇ ਦੇਸ਼ 'ਚ ਇੱਕ ਆਕਰੋਸ਼ ਸੀਗਾ, ਦੇਸ਼ ਦੀ ਮੰਗ ਸੀਗੀ ਤੇ ਭਾਰਤੀ ਫੋਰਸਿਸ ਨੇ ਉਸ ਦੇਸ਼ ਦੀ ਭਾਵਨਾ ਦੀ ਕਦਰ ਕਰਦੇ ਹੋਏ ਆਪਰੇਸ਼ਨ ਸਿੰਦੂਰ ਹੈ ਜਿਹੜਾ ਉਹ ਪਰਸੋਂ ਰਾਤ ਕੀਤਾ ਤੇ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਮਨ ਨੂੰ ਸਕੂਨ ਆਇਆ। ਤੇ ਹੁਣ ਤੁਹਾਨੂੰ ਪਤਾ ਹੈ ਕਿ ਬਾਰਡਰ ਦੇ ਉੱਤੇ ਜਿਹੜਾ ਤਣਾਅ ਹੈ ਉਹ ਕਾਫੀ ਜਿਹੜਾ ਹੈ ਵਧਿਆ ਹੋਇਆ। ਪੰਜਾਬ ਜਿਹੜਾ ਹੈ, ਬੀਇੰਗ ਅ ਬਾਰਡਰ ਸਟੇਟ, ਅਸੀਂ ਲੜਾਈ ਲੜ ਰਹੇ ਹਾਂ। ਸਾਡੇ ਤੁਸੀਂ ਦੇਖ ਰਹੇ ਹੋਵੋਗੇ, ਅੱਜ ਮੈਂ ਦੇਖ ਰਿਹਾ ਸੀ ਹੁਣ ਕਿ ਗੁਰਦਾਸਪੁਰ, ਅੰਮ੍ਰਿਤਸਰ ਬਹੁਤ ਜਗ੍ਹਾ ਬਲੈਕਆਊਟਸ ਦੇ ਜਿਹੜੇ ਹੈ ਉਹ ਜਿਹੜੇ ਆਰਡਰਸ ਅਸੀਂ, ਜੋ ਜੋ ਭਾਰਤੀ ਸੈਨਾ ਕਹਿ ਰਹੀ ਹੈ, ਜੋ ਜੋ ਕੇਂਦਰੀ ਹੋਮ ਮਿਨਿਸਟਰੀ ਕਹਿ ਰਹੀ ਹੈ, ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਠੀਕ ਉਸੇ ਮੌਕੇ ਦੇ ਉੱਤੇ ਸਾਡੇ ਨਾਲ ਇੰਨਾ ਵੱਡਾ ਧੱਕਾ ਜਿਹੜਾ ਹੈ, ਪਾਣੀ ਖੋਹਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਗਈ। ਸਵੇਰੇ ਸਵੇਰੇ ਮੈਨੂੰ 8:45 ਵਜੇ ਫੋਨ ਆਉਂਦਾ ਕਿ ਜੀ BBMB ਦੇ ਚੇਅਰਮੈਨ ਲੋਹਾਨ ਖਰੜ 'ਚ ਪਹੁੰਚ ਗਏ ਨੇ ਤੇ ਪੰਜਾਬ ਦੇ ਹਿੱਸੇ ਦਾ ਪਾਣੀ ਉੱਥੋਂ ਛੱਡਤਾ ਤੇ ਹੁਣ ਨੰਗਲ ਡੈਮ ਵੱਲ ਨੂੰ ਚੱਲ ਰਹੇ ਨੇ, ਕਿਉਂਕਿ ਮੇਨ ਪਾਣੀ ਨੰਗਲ ਡੈਮ ਤੋਂ ਜਿਹੜਾ ਹੈ ਛੱਡਿਆ ਜਾਣਾ ਚਾਹੀਦਾ, ਛੱਡਣਾ। ਅਸੀਂ ਫੌਰਨ ਜਿਹੜਾ ਹੈ ਮਿੰਟਾਂ 'ਚ ਸਾਡੀ ਸਾਰੀ ਟੀਮ ਇਕੱਠੀ ਹੋਈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆਏ ਤੇ CM ਸਾਹਿਬ ਨੂੰ ਵੀ ਜਦ ਇਮੀਡੀਏਟਲੀ CM ਸਾਹਿਬ ਨੇ ਕਿਹਾ ਮੈਂ ਖੁਦ ਆ ਰਿਹਾ। CM ਸਾਹਿਬ ਬਾਈ ਰੋਡ ਇੱਥੇ ਜਿਹੜਾ ਹੈ ਲਿਮਿਟਿਡ ਟਾਈਮ 'ਚ ਇੱਥੇ ਪਹੁੰਚੇ ਆ ਤੇ ਤੁਸੀਂ ਦੇਖ ਸਕਦੇ ਹੋ ਲੋਕਲ ਪਿੰਡਾਂ ਦੇ ਲੋਕਾਂ ਦਾ ਇਕੱਠ, ਇੰਨੇ ਸ਼ਾਰਟ ਨੋਟਿਸ ਦੇ ਉੱਤੇ ਜਿਸ ਤਰੀਕੇ ਨਾਲ ਲੋਕ ਇਕੱਠੇ ਹੋਏ, ਇਹ ਉਹਨਾਂ ਦਾ ਆਕਰੋਸ਼ ਸੀਗਾ ਤੇ ਅਸੀਂ ਜਿਹੜਾ ਹੈ ਉਹ ਆਪਣੇ ਨਾਪਾਕ ਮਨਸੂਬਿਆਂ 'ਚ, ਇਰਾਦਿਆਂ 'ਚ ਉਹ ਜਿਹੜੇ ਹੈ ਉਹ ਕਾਮਯਾਬ ਨਹੀਂ ਹੋ ਸਕੇ। ਉਸ ਵਕਤ ਲੋਕਾਂ ਦੇ ਵਿੱਚ ਗੁੱਸੇ ਨਾਲ ਉਹਨਾਂ ਨੂੰ ਇੱਥੇ ਜਿਹੜਾ ਡਿਟੇਨ ਕੀਤਾ ਗਿਆ। ਉਹਨਾਂ ਨੂੰ ਜਦੋਂ ਫਿਰ ਪੁਲਿਸ ਨੇ ਮੰਗ ਕੇ ਰਿਕੁਐਸਟ ਕੀਤੀ ਤਾਂ ਲੋਕਲਸ ਨੇ ਜਾਣ ਦਿੱਤਾ। ਉਦੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਗੁੱਸਾ ਲੋਕਾਂ 'ਚ ਸੀਗਾ। ਗੱਲ ਇਹ ਹੈ ਕਿ ਜੀ ਸਾਡੇ ਇਲਾਕੇ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ, ਲੋਕ ਪਾਣੀ ਤੋਂ ਬਹੁਤ, ਮੈਂ ਤਾਂ CM ਸਾਹਿਬ ਨੇ ਵੀ ਇਹ ਦੱਸਿਆ, ਜਿਹੜੇ ਆਸ-ਪਾਸ ਦੇ ਪਿੰਡਾਂ ਨੇ, ਤੁਹਾਨੂੰ ਵੀ ਪਤਾ ਜੀ, ਸਾਰੇ ਲੋਕਲ ਸਾਡੇ ਸਾਥੀ ਹੋ, ਲੋਕਲ ਪ੍ਰੈਸ ਹੋ, ਤੁਹਾਨੂੰ ਪਤਾ ਕਿ ਇਹਨਾਂ ਪਿੰਡਾਂ ਦੇ ਵਿੱਚ ਡੈਮ ਹੋਣ ਦੇ ਬਾਵਜੂਦ ਵੀ ਅੱਜ ਵੀ ਸਾਡੇ ਨੰਗਲ ਦੇ ਬਹੁਤ ਸਾਰੇ ਇੱਦਾਂ ਦੇ ਵਾਰਡ ਹੈ ਜਿੱਥੇ ਪੀਣ ਵਾਲਾ ਪਾਣੀ ਨਹੀਂ ਤੇ ਸਾਰਾ ਜਿਹੜਾ ਹੈ ਪਾਣੀ ਸਤਲੁਜ ਇੱਥੋਂ ਜਾਂਦਾ। ਨੰਗਲ ਲੇਕ ਜਿੱਥੇ ਡੈਮ ਹੈ, ਨੰਗਲ ਡੈਮ, ਉਹਦੇ 1 ਕਿਲੋਮੀਟਰ ਦੀ ਰੇਡੀਅਸ ਜਿਹੜੇ ਪਿੰਡ ਨੇ, ਬਾਸ, ਸਵਾਮੀਪੁਰ, ਖੇੜਾ ਬਾਗ, ਪਿੰਗਵੜੀ, ਆਪਣਾ ਭਬੌਰ ਸਾਹਿਬ, ਇੱਥੇ ਪਾਣੀ ਹੈ ਨਹੀਂ। ਇੱਥੋਂ ਹੀ 2-4 ਕਿਲੋਮੀਟਰ ਦੇ ਰੇਡੀਅਸ ਜਿਹੜੇ ਪਿੰਡ ਨੇ, ਚਾਹੇ ਉਹ ਬਰਮਲਾ ਹੋਵੇ, ਤਲਵਾੜਾ ਹੋਵੇ, ਨਿੱਕੂ ਨੰਗਲ, ਦੁਬੇਟਾ, ਰਾਏਪੁਰ, ਪੱਟੀ, ਮੇਘਪੁਰ, ਮਾਨਕਪੁਰ, ਇੱਥੇ ਪਾਣੀ ਹੈ ਨਹੀਂ।
ਪਿੰਡ ਪੱਟੀ ਰਾਏਪੁਰ ਦੀ 500 ਕਿੱਲਾ ਜ਼ਮੀਨ ਬੰਜਰ ਪਈ ਹੈ। ਸਾਡੇ ਚੰਗਰ ਦੇ ਪਿੰਡ ਨੂੰ ਉੱਥੇ ਹੈ ਨਹੀਂ। ਜੀਓ ਵਾਲੇ ਇੱਕ ਪਿੰਡ ਹੈ ਕੀਰਤਪੁਰ ਸਾਹਿਬ, 50 ਮੀਟਰ ਤੋਂ ਦੂਰੀ ਹੈ ਨਹਿਰ ਤੋਂ, ਪਿੰਡ 'ਚ ਪਾਣੀ ਹੈ ਨਹੀਂ। ਤਾਂ ਇਹ ਤਾਂ ਸਾਡੇ ਇਲਾਕੇ ਦੇ ਹਾਲਾਤ ਸੀ। ਹੁਣ ਇੱਥੇ ਪਾਈਪਲਾਈਨਾਂ ਚੰਗਰ ਤੁਸੀਂ ਜਾ ਕੇ ਦੇਖੋ, ਪਾਈਪਲਾਈਨਾਂ ਪੈ ਰਹੀਆਂ, ਭਬੌਰ ਸਾਹਿਬ ਵਾਲੀ ਲਿਫਟ ਇਰੀਗੇਸ਼ਨ ਸਕੀਮ ਸ਼ੁਰੂ ਹੋ ਰਹੀ ਹੈ ਤੇ ਇਹ ਸਾਰਾ ਕੁਝ ਸਾਡੇ ਪਿੰਡਾਂ 'ਚ ਪਹਿਲੀ ਵਾਰੀ ਪਾਈਪਲਾਈਨਾਂ ਪੈ ਰਹੀਆਂ ਤੇ ਜਿਹੜਾ ਪਾਣੀ ਹੈ ਤਾਂ ਅਸੀਂ ਉਸ ਪਾਣੀ ਦੀ ਰੱਖਿਆ ਕਰਨ ਆਏ। ਬਿਲਕੁਲ ਸ਼ਾਂਤੀਪੂਰਵਕ ਜਿਹੜਾ ਹੈ ਪ੍ਰਦਰਸ਼ਨ ਸੀ ਤੇ ਪਰ ਜਿਹੜਾ ਗੁੱਸਾ ਹੈ ਉਹ ਲੋਕਾਂ ਦੇ ਵਿੱਚ ਸੀਗਾ ਤੇ ਅਗਰ ਦੁਬਾਰਾ ਕੋਈ ਇਦਾਂ ਦੀ ਕੋਸ਼ਿਸ਼ ਹੋਊਗੀ ਤਾਂ ਮੈਨੂੰ ਲੱਗਦਾ ਕਿ BBMB ਨੂੰ ਉਸ ਤੋਂ ਬਚਣਾ ਚਾਹੀਦਾ।
ਸਰ, ਰਾਖੀ ਜਿਹੜੀ
ਜਾਰੀ ਰਹੂਗੀ।